ਹਾਂਜੀ ਪਿਆਰੇ ਦੋਸਤੋ, ਸੱਜਣੋ, ਵੀਰੋ, Simple Life five five seven channel Punjabi, ਜੋ ਕਿ ਇਸ ਟਾਈਮ ਅਸੀਂ ਉਹਦੀ ਵੀਡੀਓ ਬਣਾਉਣ ਲੱਗੇ ਹਾਂ, ਪਿੰਡ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ। ਅਸੀਂ ਘੱਗਰ ਨਦੀ ਇਸ ਪਾਸੇ ਬਿਲਕੁਲ ਹੀ ਉੱਤੇ ਹੈ। ਅਸੀਂ ਘੱਗਰ ਨਦੀ ਦੇ ਤੇ ਬੰਨ੍ਹ ਦੇ ਵਿਚਾਲੇ ਬੈਠੇ ਹਾਂ, ਬੰਨ੍ਹ ਦੇ ਲਵੇ ਨੇ ਜੀ। ਇਹ ਹੈ ਜੀ ਸ਼ਮਸ਼ਾਨ ਭੂਮੀ, ਸ਼ਮਸ਼ਾਨ ਭੂਮੀ ਯਾਨੀ ਕਿ ਅਸਲੀ ਸੱਚਾ ਘਰ। ਜਨਮ ਤੇ ਮਰਨ ਪਰਮਾਤਮਾ ਦੇ ਹੱਥ 'ਚ ਹੈ, ਬਾਕੀ ਸਭ ਕੁਝ ਬੰਦੇ ਕੋਲੇ ਆ। ਕਲੇਸ਼ ਹੋ ਰਹੇ ਨੇ, ਜਦੋਂ ਮਰ ਜਾਂਦਾ ਕਲੇਸ਼ ਨਿਬੜ ਜਾਂਦੇ ਆ, ਜੰਮ ਪੈਂਦਾ ਕਲੇਸ਼ ਚੱਲ ਪੈਂਦੇ ਆ। ਕੋਈ ਖਿਡਾਰੀ ਬਣ ਜਾਂਦਾ, ਕੋਈ ਡਾਕਟਰ ਬਣ ਜਾਂਦਾ, ਕੋਈ ਇੰਜੀਨੀਅਰ ਬਣ ਜਾਂਦਾ, ਕੋਈ ਵਕੀਲ ਬਣ ਜਾਂਦਾ, ਕੋਈ ਐਸੇ ਤਰ੍ਹਾਂ ਡਿਊਟੀਆਂ ਲੱਗੀਆਂ ਹੋਈਆਂ। ਕੋਈ ਭਖਿਆਰੀ ਬਣ ਜਾਂਦਾ, ਕੋਈ ਲਖਿਆਰੀ ਬਣ ਜਾਂਦਾ। ਇਹ ਪਰਮਾਤਮਾ ਨੇ ਡਿਊਟੀਆਂ ਲਾਈਆਂ ਹੋਈਆਂ ਆਪਣੀਆਂ। ਮੇਰੇ ਪਿੰਡ ਦੇ ਬਹੁਤ ਪੁਰਾਣੇ, ਸਦੀਆਂ ਪੁਰਾਣੇ ਸ਼ਮਸ਼ਾਨ ਭੂਮੀ ਹੈ ਜੀ। ਆਹ ਦੇਖ ਲਓ ਤੁਸੀਂ, ਇੱਧਰ ਆ ਗਿਆ ਜੀ ਬੰਨ, ਆ ਗਿਆ ਸਾਡਾ ਪਿੰਡ ਕੰਨੀਓ ਰਸਤਾ। ਬਹੁਤ ਹੀ ਵਧੀਆ ਸ਼ਮਸ਼ਾਨ ਭੂਮੀ ਹੈ ਜੀ। ਆ ਭੋਲਾ ਸਿੰਘ ਬੈਠੇ ਨੇ ਆਪਣੇ। ਅਸਲ ਵਿੱਚ ਪਤਾ ਮੈਂ ਇਹਦੀ ਕਿਉਂ ਬਣਾਈ ਹੈ ਜੀ ਵੀਡੀਓ ਸ਼ਮਸ਼ਾਨ ਭੂਮੀ ਦੀ? ਮੈਂ ਜਾ ਕੇ ਆਇਆ ਸੰਤਾਂ ਨਾਲ ਬਾਹਰ। ਆਹ ਦੇਖੋ ਕਿੰਨੀ ਵਧੀਆ ਹੈ ਜੀ। ਵੈਸੇ ਅਸਲ ਘਰ ਇਹ ਹੈ ਆਪਣਾ। ਮਾਂ ਪਿਓ ਨੇ ਸਾਨੂੰ ਜਨਮ ਦਿੱਤਾ, ਅਸੀਂ ਵੱਡੇ ਹੋ ਗਏ।
ਹਾਂਜੀ,
ਕੋਈ ਕਿਤੇ ਜਾ ਕੇ ਚੂਨਾ ਪੱਕ ਜਾਂਦਾ, ਮੰਨ ਲੈ ਮਰ ਜਾਂਦਾ, ਕੋਈ ਕਿਤੇ ਜਾ ਕੇ, ਕੋਈ ਵੱਡੀ ਉਮਰ ਭੋਗਦਾ।
ਹਾਂ
ਕਈ ਮਰਨ ਨੂੰ ਤਰਸਦੇ ਨੇ, ਕਈਆਂ ਨੂੰ ਮਰਿਆਂ ਨੂੰ ਤਰਸਦੀ ਹੈ ਦੁਨੀਆ।
ਹਾਂ, ਸਹੀ ਗੱਲ।
ਠੀਕ ਹੈ। ਇਹ ਹੈ ਜੀ ਮੇਰੇ ਪਿੰਡ ਦੀ ਬਹੁਤ ਹੀ ਜ਼ਿਆਦਾ ਪੁਰਾਣੀ ਸ਼ਮਸ਼ਾਨ ਭੂਮੀ। ਉੱਧਰ ਸੰਸਕਾਰ ਹੁੰਦੇ ਨੇ, ਚਲੋ ਉਹ ਵੀ ਦਿਖਾ ਦਿੰਦਾ, ਇੱਥੋਂ ਦੂਰੋਂ ਹੀ ਦਿਖਾ ਦਿੰਦਾ। ਇੱਥੇ ਸੰਗਤ ਬਹਿ ਜਾਂਦੀ ਹੈ ਜੀ, ਉੱਧਰ ਮਾਈਆਂ ਬੀਬੀਆਂ ਬਹਿ ਜਾਂਦੀਆਂ। ਟਿਊਬਵੈੱਲ ਲੱਗਿਆ ਹੋਇਆ ਜੀ ਇੱਥੇ, ਟੂਟੀਆਂ ਵਗੈਰਾ ਸਾਰਾ ਇੰਤਜ਼ਾਮ ਹੈ। ਬਹੁਤ ਹੀ ਵਧੀਆ ਬਣਾਈ ਹੋਈ ਹੈ। ਦੇਖੋ, ਇਹ ਪਰਦੇ ਦੀਆਂ ਚੀਜ਼ਾਂ, ਭੋਜਨ, ਨਾਰੀ, ਜਨਮ, ਮਰਨ। ਸ਼ਮਸ਼ਾਨ ਭੂਮੀਆਂ ਕਈ ਇਹੋ ਜਿਹੀਆਂ ਵੀ ਦੇਖੀਆਂ ਜਿੱਥੇ ਕੁੱਤੇ ਮੂਤੀ ਜਾਂਦੇ ਨੇ। ਇੱਥੇ ਮਜਾਲ ਹੈ ਬਿਨਾਂ ਜਾਨਵਰਾਂ ਤੋਂ ਕੋਈ ਚੀਜ਼ ਹੋਵੇ, ਕੁੱਤਾ ਨਾ ਬਿੱਲਾ। ਬੰਦਿਆਂ ਦੀ ਡਿਊਟੀ ਲੱਗੀ ਹੈ, ਤਨਖਾਹ ਦਿੰਦੇ ਅਸੀਂ ਸਾਰੇ ਪਿੰਡ ਵਾਲੇ।
ਬੋਰਡ ਤੋਂ ਦਾੜੀ ਆ ਰਹੀ ਹੈ।
ਆਹ ਦੇਖੋ ਜੀ ਬੋਰਡ ਦੇ ਦੇਖੋ ਦਾੜੀ ਆ ਰਹੀ ਹੈ। ਬਹੁਤ ਪੁਰਾਣਾ ਬੋਰਡ ਹੈ ਜੀ ਇਹ, ਘੱਟ ਤੋਂ ਘੱਟ ਵੀਹ, ਹਾਂ ਇਹ ਤਾਂ ਹੋਊਗਾ ਜੀ ਪੰਜਾਹ ਫੁੱਟ ਦਾ ਘੇਰਾ।
ਜੈ ਸ਼ਿਵ ਸ਼ੰਕਰ,
ਜੈ ਸ਼ਿਵ ਸ਼ੰਕਰ ਭੋਲੇ ਭੰਡਾਰੀ, ਹਰੀ ਓਮ।
ਹਰੀ ਓਮ। ਅਰੇ ਭੋਲੇ ਕੀ ਬਰਾਤ ਚਲੀ ਗੱਜ ਵੱਜ ਕੇ, ਸਾਰਿਆਂ ਨੇ ਰੌਲਾ ਪਾਇਆ ਦੱਬ ਦੱਬ ਕੇ।
ਹਾਂ ਭੋਲੇ, ਤੈਨੂੰ ਇੱਥੇ ਡਰ ਨਹੀਂ ਲੱਗਦਾ?
ਭੋਲੇ ਕੀ ਬਰਾਤ,
ਭੋਲੇ ਦੀ ਬਰਾਤ।
ਭੋਲੇ ਕੀ ਬਰਾਤ ਚਲੀ ਗੱਜ ਵੱਜ ਕੇ।
ਤੂੰ ਆਪਦੇ ਆਪ ਨੂੰ ਭੋਲਾ ਨਾ ਸਮਝੀ, ਉਹ ਭੋਲਾ ਸ਼ਿਵ ਜੀ ਭਗਵਾਨ ਨੂੰ ਕਿਹਾ ਜਾਂਦਾ ਹੈ।
ਮੈਂ ਤਾਂ ਜੀ ਸ਼ਿਵ ਜੀ ਭਗਵਾਨ ਦੇ ਮੁਕਾਬਲੇ ਹੈ ਨਹੀਂ ਜੀ, ਮੈਂ ਤਾਂ ਵੈਸੇ ਹੀ ਭੋਲਾ, ਨਾ ਹੀ ਮੇਰਾ ਭੋਲਾ ਹੈ।
ਹਾਂ ਹਾਂ ਹਾਂ
ਹੈਂ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ।
ਐ ਭੋਲੇ, ਇਹ ਜਗ੍ਹਾ ਆਪਾਂ ਤਾਂ ਦਿਖਾਈ ਹੈ ਵੀ ਲੋਕ ਐਵੇਂ ਜਾਂ ਲੜਾਈਆਂ ਕਰੀ ਜਾਂਦੇ, ਝਗੜੇ ਕਰੀ ਜਾਂਦੇ ਆ, ਧਨ ਦੌਲਤ ਜੁੜੀ।
ਹੈਂ, ਹਾਂਜੀ, ਹਾਂ, ਨਾ ਜੀ, ਸਹੀ ਗੱਲ ਹੈ,
ਅਸਲ ਇੱਥੇ ਆ ਕੇ ਢੇਰੀ ਹੋ ਜਾਣਾ ਇੱਕ ਦਿਨ।
ਕੁਛ ਨਹੀਂ ਜਾਣਾ। ਹਾਂ ਹਾਂ,
ਇਹ ਹੈ ਅਸਲ ਢੇਰੀ ਵਾਲੀ ਜਗ੍ਹਾ। ਆ ਦੇਖੋ ਇੱਥੇ ਸ਼ਮਸ਼ਾਨ ਭੂਮੀ ਜਿੱਥੇ ਸੰਸਕਾਰ ਹੁੰਦਾ ਸਾਡਾ। ਉੱਧਰ ਬੱਚਿਆਂ ਦਾ ਕੋਈ ਛੋਟੀ ਉਮਰ 'ਚ ਚੂਨਾ ਟੁੱਟ ਜਾਂਦਾ ਬੱਲ ਨਾਲੋਂ, ਉੱਧਰ ਉਹਨਾਂ ਨੂੰ ਦਫਨ ਕੀਤਾ ਜਾਂਦਾ ਜੀ, ਜੋ ਵੀ ਆਪਣੀ ਮਰਜ਼ਾਦਾ ਉਹਦੇ ਹਿਸਾਬ ਨਾਲ। ਆਹ ਦੇਖੋ, ਹੁਣ ਤੁਹਾਨੂੰ ਮੈਂ ਸਾਰਾ ਦਿਖਾਈ ਦਿੰਦਾ ਇੱਥੋਂ ਘੁਮਾ ਕੇ ਕੈਮਰਾ। ਇਹ ਨਾ ਸਮਝਿਓ ਵੀ ਕਿਉਂ ਦਿਖਾਈ ਹੈ, ਬੁਰਾ ਨਾ ਸਮਝਿਓ, ਅਸਲ ਘਰ ਇਹ ਹੈ ਵੀਰ ਮੇਰਿਓ। ਐਵੇਂ ਆਪਾਂ ਆਪਣੀਆਂ ਕੋਠੀਆਂ ਮਹਿਲਾਂ ਦੇ ਪੈਸੇ ਲਾਈ ਜਾਂਦੇ ਹਾਂ, ਇੱਥੇ ਵੀ ਥੋੜ੍ਹਾ ਬਹੁਤ ਪੁੰਨ ਦਾਨ ਦੇਣਾ ਚਾਹੀਦਾ ਹੈਗਾ। ਵੈਸੇ ਸਾਡਾ ਇਲਾਕਾ ਪੰਚਾਇਤ ਤੋਂ ਕਮੇਟੀ 'ਚ ਆ ਰਿਹਾ ਸੱਠ ਕੁ ਸਾਲ ਪਚਵੰਜਾ ਸਾਲ ਪਹਿਲਾਂ ਦਾ, ਕਮੇਟੀ ਇਹ ਲਾਉਂਦੀ ਹੈ, ਬਾਕੀ ਪਿੰਡ ਲਾਉਂਦਾ ਜੀ ਪੈਸੇ। ਬਾਕੀ ਜੋ ਵੀ ਕੋਈ ਗੁਜ਼ਰ ਜਾਂਦਾ ਉਹ ਲਾ ਜਾਂਦੇ ਆ ਜੀ। ਆਹ ਦੇਖੋ, ਸੋਹਣੀ ਚੀਜ਼ ਇਹ ਹੈ ਜੀ ਅਸਲ ਘਰ।
ਜੈ ਮਾਤਾ ਪਾਰਵਤੀ।
ਮੈਂ ਤਾਂ ਇਹਨੂੰ ਮੰਨਦਾ, ਬਾਕੀ ਆਪੋ ਆਪਦੇ ਦਿਮਾਗ ਨੇ, ਕੋਈ ਕਿਹਨੂੰ ਮੰਨਦਾ, ਕੋਈ ਕਿਹਨੂੰ ਕਹਿੰਦਾ। ਮੈਂ ਤਾਂ ਕਹਿੰਦਾ ਵੀ ਜਨਮ, ਸੰਤ ਵੀ ਇਹ ਕਹਿੰਦੇ ਨੇ, ਜਨਮ ਤੇ ਮਰਨ ਇਹ ਪਰਮਾਤਮਾ ਦੇ ਹੱਥ 'ਚ ਹੈ, ਬੰਦੇ ਦੇ ਹੱਥ ਬਸ ਕੁਛ ਨਹੀਂ। ਟੁੱਟੀ ਗੰਢੀ ਵਾਲਾ ਕੋਈ ਨਹੀਂ ਹੈਗਾ। ਟੁੱਟੀ ਗੰਢੀ ਉਹਨੂੰ ਕਿਹਾ ਜਾਂਦਾ ਵੀ ਜਿਹਦੀ ਟੁੱਟ ਗਈ ਲੜੀ। ਪਹਿਲਾਂ ਬੁੜੀਆਂ ਸੂਤ ਕਰਦੀਆਂ ਨਾ, ਉਹਨੂੰ ਥੁੱਕ ਲਾ ਕੇ ਜੇ ਐਂ ਜੇ ਮਾੜਾ ਜਿਹਾ ਪਾਣੀ ਲਾ ਕੇ ਗੰਢ ਲੈਂਦੀਆਂ, ਦੁਬਾਰੇ ਪੂਣੀ ਤੋਂ ਸੂਤ ਤਿਆਰ ਹੋ ਜਾਂਦਾ ਸੀ।
ਹਾਂ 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 ਜੀ, ਕਰਦੀ ਠੀਕ ਹੈ, ਹਾਂ ਜੀ।
ਇਸੇ ਤਰ੍ਹਾਂ ਇਹਨੂੰ ਵੀ ਟੁੱਟੀ ਗੰਢੀ ਜਦੋਂ ਟੁੱਟ ਗਈ, ਹਾਂ ਇਹ ਦਾੜੀ ਹੈ ਇਹਦੀ ਬ੍ਰਿਕਸ਼ ਦੀ, ਬੋਹੜ ਜਿਹਨੂੰ ਬੜ ਕਹਿੰਦੇ ਨੇ, ਹੇਠ ਬਰੋਟੇ ਦੇ ਦਾਤਣ ਕਰੇ ਇੱਕ ਵਾਰੀ, ਇਹ ਆ ਉਹ ਬਰੋਟਾ ਭਾਈ।
ਹਾਂ ਹਾਂ, ਆਹ ਦੇਖੋ ਜੀ। ਹਾਂ ਗਾੜੀ, ਹਾਂ ਜੀ।
ਮੰਨ ਲੈ ਵੀ ਉਹ ਕੀ ਦੱਸਾਂ ਹੁਣ ਤੁਹਾਨੂੰ ਵੀ ਕਿਉਂ ਕਿਹਾ ਗਿਆ। ਅਤੇ ਉਹ ਪੀਰੀਅਡ ਹੁੰਦੇ ਨੇਗੇ, ਇਹ ਵੀ ਲਾਲ ਜਿਹੇ ਰੰਗ ਛੱਡਦਾ ਜੀ, ਇਹਨੂੰ ਆਪਾਂ ਚੱਬੀਏ ਉਹ ਵੀ ਉਹਦੇ ਅਤੇ ਉਹਦੇ 'ਚ ਕੀ ਫਰਕ ਹੈ, ਕੁਆਰੀ ਦਾ ਮਤਲਬ ਇਹ ਹੈ।
ਹਾਂ ਹਾਂ।
ਬਾਕੀ ਹੋਰ ਪਰਮਾਤਮਾ ਦੇ ਘਰ ਨਾਲ ਵੀ ਜੁੜਿਆ ਗਿਆ। ਇੱਕ ਲਫ਼ਜ਼ ਜੀ ਪੰਜਾਬੀ ਦਾ ਕਈ ਕਈ ਬਣ ਜਾਂਦੇ ਨੇਗੇ। ਚਲੋ ਅਸੀਂ ਇਸ ਰਾਹ ਤਾਂ ਨਹੀਂ ਪੈਣਾ, ਨਾ ਅਸੀਂ ਇਹ ਜਿਹੇ ਬੰਦੇ ਹਾਂ ਵੀ ਇਹ ਗਲਤ ਰਾਹ ਪਈਏ, ਪਰ ਅਸੀਂ ਬਈ ਸੱਚਾਈ ਜ਼ਰੂਰ ਦੱਸਾਂਗੇ ਵੀ ਜਨਮ ਅਤੇ ਮਰਨ ਇੱਕ ਦਿਨ ਬੰਦਿਆ ਰਾਖ ਦੀ ਢੇਰੀ ਹੋਣਾ ਹੀ ਹੋਣਾ ਆਪਾਂ ਨੇ ਉਰੇ ਸਾਰਿਆਂ ਨੇ, ਆਪੋ ਆਪਦੇ ਸ਼ਮਸ਼ਾਨ ਭੂਮੀ। ਕਿਸੇ ਨੂੰ ਤਾਂ ਇਹ ਵੀ ਮੁਸੀਬਤ ਨਹੀਂ ਹੁੰਦੀ।
ਕੀ ਬੁਨਿਆਦਾਂ ਤੇਰੀ।
ਕੀ ਮਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਐਵੇਂ ਨਹੀਂ ਗਾ ਗਿਆ ਉਹ, ਠੀਕ ਹੈ ਨਾ। ਬਾਣੀ ਵਿੱਚ ਵੀ ਆਉਂਦਾ ਹੈ, ਮੇਰੀ ਮੇਰੀ ਕੈਰੋਂ ਕਰਗੇ, ਮੇਰੀ ਮੇਰੀ ਕੈਰੋਂ ਕਰਗੇ ਦਰਜੋਧਨ ਸੇ ਭਾਈ, ਬਾਰਾਂ ਕੋਸ ਛੱਤਰ ਚਲੇ ਤਾਂ ਦੇਹੀ ਗਿਰਜ ਨਾ ਖਾਈ। ਦੁਰਯੋਧਨ ਤੋਂ ਵੱਡਾ ਤਾਂ ਕੋਈ ਰਾਜਾ ਹੋ ਨਹੀਂ ਸਕਦਾ ਆਪਣੇ ਦੇਸ਼ ਦਾ। ਉਹਨੂੰ ਦੇ ਲਓ, ਦੇਹੀ ਗਿਰਜਾ ਨੇ ਨਹੀਂ ਖਾਧੀ, ਬੇਇੱਜ਼ਤੀ ਹੋ ਗਈ, ਨਾ ਮੱਚਿਆ ਨਾ ਸਾੜਿਆ ਨਾ ਦੱਬਿਆ, ਪਤਾ ਨਹੀਂ ਕੀ ਕੁਛ ਹੋਇਆ ਉਹਦੇ ਨਾਲ। ਕੀ ਕਰੂਗਾ ਮੇਰੀ ਮੇਰੀ ਕਰਕੇ, ਕਿਉਂ ਉਹਨੇ ਪੰਗੇ ਲਏ ਪਾਂਡਵਾਂ ਨਾਲ। ਚਲੋ ਉਹ ਰਾਹ ਆਪਾਂ ਕਾਹਨੂੰ ਪੈਣਾ ਵੀ ਹੰਕਾਰ ਨੂੰ ਮਾਰ ਪੈਂਦੀ ਪੈਂਦੀ ਹੈ ਭੋਲੇ।
ਹਾਂ ਜੀ, ਪੈਂਦੀ ਹੈ ਜੀ, ਪੈਂਦੀ ਹੈ।
ਹੰਕਾਰ ਹੈ ਨਾ ਜਿਹੜਾ, ਹੰਕਾਰ ਨਾ ਕਰੋ ਕਦੇ ਵੀ।
ਹਾਂ ਜੀ, ਉਹ ਨਾ ਹੰਕਾਰ ਮਾੜਾ ਹੈ ਜੀ।
ਦੇਖੋ ਰੇ ਫਲ ਵਾਲੇ ਬੂਟੇ ਵੀ ਨੇ, ਛਾਂ ਵਾਲੇ ਵੀ ਨੇ, ਫੁੱਲਾਂ ਵਾਲੇ ਵੀ ਨੇ।
ਹਾਂ, ਫਲ ਬਹੁਤ ਵਧੀਆ ਜੀ।
ਆ ਦੇਖੋ, ਐ ਹੈ ਔਲਾ ਖੜਿਆ, ਆ ਕੋਈ ਹੋਰ ਖੜਿਆ, ਕੋਈ ਬਾਹਰ ਦਾ ਫਰੂਟ ਆ।
ਕੀ ਅੰਤ ਹੈ ਜੀ। ਹਾਂ ਹਾਂ
ਫਿਰ ਆਪਣਾ ਉਹ ਆ ਗਈ ਪਿੱਪਲੀ, ਪਿੱਪਲੀ ਪੀਂਘਾਂ ਪਾਈਆਂ ਹੈ, ਮਲਕੀ ਨਾਰ ਮਟਿਆਰਾ ਪੀਂਘਾਂ ਝੂਟਦੀਆਂ।
ਹਾਂ ਜੀ। ਹਾਂ ਹਾਂ, ਬਹੁਤ ਵਧੀਆ ਜੀ। ਆਪਣੇ ਰਤੀਏ ਦਾ ਇਤਿਹਾਸ ਤੁਸੀਂ ਦਿਖਾ ਦਿਆ ਕਰੋ।
ਦੇਖੋ ਮੈਂ ਇਤਿਹਾਸ ਦਿਖਾਉਣ ਲੱਗ ਰਿਹਾ। ਇੱਥੋਂ ਥਾਣਾ ਆਪਣਾ ਮੈਨੂੰ ਲੱਗਦਾ ਤਿੰਨ ਕਿੱਲੇ ਦੂਰ ਹੈ।
ਹਾਂ ਹਾਂ ਹਾਂ, ਇੰਨਾ ਕਹਿ ਗਿਆ ਜੀ।
ਹਾਂ ਇੰਨਾ ਕਹਿ ਗਿਆ, ਪਹਿਲਾਂ ਮਸੀਤ ਆਊ, ਫਿਰ ਗੁਰਦੁਆਰਾ, ਫਿਰ ਥਾਣਾ ਆਊਗਾ।
ਹਾਂ ਜੀ, ਜੇ ਕਹਿ ਦਿਆ ਕਰੋ ਜੀ, ਕਮੈਂਟ ਕਰਿਆ ਕਰੋ, ਦੇਖਿਆ ਕਰੋ।
ਹਾਂ
ਹੈਂ, ਕਮੈਂਟ ਕਰਿਆ ਕਰੋ, ਦੇਖਿਆ ਕਰੋ ਜੀ ਸਾਨੂੰ।
ਹਾਂ ਹਾਂ
ਇਹ ਨਾ ਹੋਵੇ ਜਿੰਨਾ ਤੁਸੀਂ ਦੇਖੋਗੇ ਅਸੀਂ ਉਨੇ ਹੀ ਖੁਸ਼ ਹੋ ਕੇ ਪਾਵਾਂਗੇ ਵੀਡੀਓ।
ਅੱਛਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ ਅਲੈਕਮ, ਰਾਮ ਰਾਮ। ਗਲਤੀ ਮਲਤੀ ਮਾਫ ਭਾਈ, ਦੇ ਕਈ ਸੱਚਾਈ ਦੱਸਾਂਗੇ।
ਹਾਂ ਹਾਂ
ਅਸੀਂ ਪਹਿਲਾਂ ਕਿਹਾ ਵੀ ਜਨਮ ਤੇ ਮਰਨੇ ਸੱਚਾਈ ਹੈ, ਇਹ ਤੋਂ ਵੱਡੀ ਸੱਚਾਈ ਹੈ ਹੀ ਨਹੀਂ ਕੋਈ।
ਬਸ ਹਾਂ ਬਸ
ਕਈਆਂ ਨੂੰ ਜਨਮ ਤਾਂ ਨਸੀਬ ਹੋ ਜਾਂਦਾ ਹੈ, ਮਰਨ ਨਹੀਂ ਨਸੀਬ ਹੁੰਦਾ।
ਨਹੀਂ ਆਉਂਦਾ ਜੀ।
ਠੀਕ ਹੈ। ਇੱਕ ਰਾਜਾ ਸੀਗਾ, ਰਾਜਾ, ਉਹ 'ਤੇ ਬੜੀ ਭੀੜ ਪੈ ਗਈ ਸੀ, ਉਹਨੂੰ ਸਿਵਿਆਂ 'ਚ ਡਿਊਟੀ ਕਰਨੀ ਪੈ ਗਈ ਸੀ ਨੌਕਰੀ। ਰਾਜਾ ਹਰੀਚੰਦ ਆਪਦੇ ਪੁੱਤਰ ਨੂੰ ਜਦੋਂ ਵੱਢਣ ਲੱਗਿਆ ਨਾ, ਆਰੇ ਨਾਲ ਚੀਰਨ ਲੱਗਿਆ, ਭਗਵਾਨ ਨੇ ਆ ਕੇ ਕਰੀ ਤਾਂ ਪ੍ਰੀਖਿਆ ਉਹਨੇ ਸੀ, ਭਗਵਾਨ ਨੇ ਆ ਕੇ ਕੁਹਾੜਾ ਫੜ ਲਿਆ, ਜੀਂਦਾ ਕਰਤਾ ਸੀ।
ਮੰਨ ਲਿਆ। ਹਾਂ ਹਾਂ ਜੀ, ਬਸ ਸਹੀ
ਉਹ ਆ ਸਿਵੇ ਨੇ ਭਾਈ, ਜਦੋਂ ਐਡੇ ਐਡੇ ਰਾਜੇ ਇੱਥੇ ਨੌਕਰੀਆਂ ਕਰ ਸਕਦੇ, ਅਸੀਂ ਤਾਂ ਯਾਰ ਮੱਚਣਾ ਹੀ ਆ ਉਰੇ ਚਿਖਾ ਦੇ ਵਿੱਚ।
ਬਚਣਾ ਹੀ ਹੈ। ਕੋਈ ਵੀ ਸਮਾਂ ਯਾਦ ਰੱਖੋ, ਭੁੱਲੋ।
ਹੈਂ, ਚਿਖਾ 'ਤੇ ਚੜਾ ਦੂ ਕਹਿੰਦਾ ਬੈਰੀਆਂ ਦੀ ਲਾਸ਼ ਨੂੰ।
ਹਾਂ
ਭੀਮ ਸੈਨ ਨੇ ਕਿਹਾ ਸੀ, ਕਹਿੰਦਾ ਤੂੰ ਇੱਕ ਮਹੀਨਾ ਖੜ ਜਾ, ਚਿਖਾ 'ਤੇ ਚੜਾ ਦੂ। ਉਹਨੇ ਕੀਚਕ ਮਾਰਿਆ ਸੀਗਾ, ਜੋ ਕਿ ਸ਼ਰਾਰਤਾਂ ਕਰਦਾ ਸੀਗਾ ਉਹਨਾਂ ਦੀ ਭਰਜਾਈ ਦੇ ਨਾਲ।
ਹਾਂ ਮੈਂ ਹਾਂ ਹਾਂ ਹਾਂ
ਉਹ ਕਹਿੰਦਾ ਅਸੀਂ ਤਾਂ ਪਹਿਲਾਂ ਹੀ ਦੁਖੀ ਆ, ਤੂੰ ਕਿੱਥੇ ਪੰਗੇ ਲੈਣ ਲੱਗ ਗਿਆ, ਇਹ ਅਸੀਂ ਇਹ ਜਿਹੇ ਕੰਮ ਵਾਲੇ ਆ।
ਹਾਂ ਤੂੰ ਪੰਗੇ ਲੈਣੇ
ਉਹ ਗੱਲ ਸਾਡੀ ਹੈ ਵੀ ਅਸੀਂ ਇਹ ਜਿਹੇ ਕੰਮ ਵਾਲੇ ਨਹੀਂ ਹੈਗੇ ਵੀਰ ਮੇਰੇ, ਸਾਨੂੰ ਕੋਈ ਗਲਤ ਨਿਗਾਹ ਨਾਲ ਨਾ ਦੇਖੇ, ਗਲਤ ਕਮੈਂਟ ਨਾ ਕਰੇ, ਗਲਤ ਸੋਚੇ, ਦੇਖੋ ਹੀ ਨਾ ਇਹਦੇ ਨਾਲੋਂ।
ਦੇਖੋ ਨਾ। ਹਾਂ ਬਸ ਹਾਂ ਬਸ
ਪਰ ਅਸੀਂ ਸੱਚਾਈ ਜ਼ਰੂਰ ਦੱਸਾਂਗੇ ਵੀ ਭਾਈ ਜਨਮ ਤੇ ਮਰਨ ਇਹ ਜ਼ਰੂਰ ਹੈ।
ਮੈਂ
ਅਸਲ ਘਰ ਇਹ ਆਪਣਾ, ਐਵੇਂ ਨਾ ਘਰਾਂ 'ਚ ਵੀ ਚਲੋ ਪੈਸੇ ਲਾਓ ਸਰਦਾ ਨਹੀਂ, ਪਰ ਅਸਲ ਘਰ ਇਹ ਹੈ ਆਪਣਾ।
ਜਿਉਂਦੇ ਜਾਗਦੇ ਨੂੰ ਕਰਨਾ ਪੈਂਦਾ ਜੀ।
ਹਰੇਕ ਪਿੰਡ 'ਚ, ਚਾਹੇ ਉਹ ਸ਼ਮਸ਼ਾਨ ਭੂਮੀ ਹੈ, ਚਾਹੇ ਉਹ ਕਬਰਸਤਾਨ ਹੈ, ਦੋਏ ਸਥਾਨ ਕਿਤੇ ਕਿਤੇ ਪਾਣੀ 'ਚ ਵੀ ਤੈਰਦੇ ਨੇ।
ਹਾਂਜੀ ਹਾਂ ਜੀ ਜੀ ਹਾਂ ਤੇਰ ਦਿੰਦੇ ਕਿ
ਇੱਧਰ ਗੰਗਾ ਕੰਨੀ ਰਿਵਾਜ ਹੈ। ਅੱਛਾ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Simple life five five seven channel ਨੂੰ ਕਮੈਂਟ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਅੱਗੇ ਸਬਸਕ੍ਰਾਈਬ ਵੀ ਕਰਿਆ ਕਰੋ ਭਾਈ, ਦੇਖਿਆ ਵੀ ਕਰੋ।
ਕਰੋ। ਹਾਂ ਦੇਖਿਆ ਕਰੋ ਜੀ, ਦੇਖਿਆ ਕਰੋ ਜੀ।
ਸਾਡੇ ਤੋਂ ਕਿਹੜਾ ਕੋਈ ਮਾੜਾ ਹੋ ਗਿਆ ਕੋਈ, ਅਸੀਂ ਹਾਂ ਵੀ ਸੇਵਾ ਤੇ ਵਗ ਜਾਂਦੇ, ਫਿਰ ਮਹੀਨਾ ਮਹੀਨਾ ਮੁੜਦੇ ਵੀ ਨਹੀਂ।
ਹੋਰ ਹਾਂ ਹਾਂ ਅੱਜ ਹੀ ਆਏ, ਅੱਜ ਹੀ ਮੈਂ ਕਿਹਾ ਬਲਵੀਰ ਨੂੰ ਆਖਿਆ ਚਲੋ ਜੀ ਹੁਣ।
ਹੁਣ ਸੰਤਾਂ ਨਾਲੋਂ ਅੱਜ ਹੀ ਆਇਆ ਮੈਂ, ਅੱਜ ਹੀ ਇਹਨੇ ਮੈਨੂੰ ਕੰਮ ਤੇ ਲਾ ਲਿਆ। ਹਾਂ, ਅਜੇ ਮੈਂ ਡੇਕਨ ਡੈਂਟ ਪੈਂਟ ਕਢਾਇਆ ਵੀ ਨਹੀਂ ਪੂਰਾ।
ਹੋਰ ਚੰਗਾ ਜੀ,
ਚਲੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆ ਜਾ ਭਾਈ, ਚੈੱਕ ਕਰ ਲੈ, ਗਿਆ ਬਦਲ ਜਾ।
ਉਹ ਕਰਦੇ ਆ ਜੀ।